ਰੇੜੀ ਤੇ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਦਾ ਹਿਸਾਬ ਲਾ ਲੇ ਤਾਂ ਪਰਚਾ ਦਰਜ ਹੋ ਤੁਹਾਡੇ ਹਾਂ ਜਿਆ ਗੱਲ ਮੇਰੀ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਪੜਿਆ ਗਿਆ ਇੱਕ ਆ ਪਾਣ ਜੀ ਪਾ ਕੇ ਤੇ ਫੁੱਕਦੇ ਸੜਕ ਤੇ ਵੇਖ ਲੈ ਬਰਦਾਸ਼ਤ ਨਹੀਂ ਕਰਦਾ ਕਿਹਦਾ ਜਿਹੜਾ ਇਹ ਕਰਦਾ ਕਹੇ ਰੇ ਤਵਾ ਤੁਨੂੰ ਇਹ ਨਾ ਕਹਿ ਰਿਹਾ ਇੱਥੋਂ ਤੱਕ ਨਾ ਕਿ ਤੁਨੂੰ ਆ ਰੇੜੀਆਂ ਨੂੰ ਭੱਜ ਕੇ ਭਜਾਦਾ ਮੈਂ ਨਹੀਂ ਕਹਿੰਦਾ ਵੀ ਤੁਨੂੰ ਭਜਾਈ ਜੀ ਤੁਸੀਂ ਆਪ ਤੋਂ ਸੁਧਾਰੋ ਇਹ ਕੋਈ ਕਹਿੰਦਾ ਸਾਨੂੰ ਦੱਸੋ ਕੋਈ ਨਹੀਂ ਕਹਿੰਦਾ ਤੁਹਾਨੂੰ ਕਿਸੇ ਨੇ ਕਿਹਾ ਕਿ ਭੱਜਣ ਵਾਸਤੇ ਫੇਰ ਤੁਸੀਂ ਆਪ ਆਪਣਾ ਉਹ ਸਿਸਟਮ ਬਣਾਉਣਾ ਆਪਦਾ ਸਫਾਈ ਨਹੀਂ ਤੁਸੀਂ ਆ ਦੇਖੋ ਸਫਾਈ ਨਹੀਂ ਕਰਦੇ ਸਫਾਈ ਰੱਖੋ ਨਾ ਹੈ ਕਿਹੜਾ ਸਿਸਟਮ ਗਲਤ ਹੈ ਹਾਂ ਜਿਹੜਾ ਤੁਹਾਡਾ ਸਿਸਟਮ ਗਲਤ ਹੈ ਜੋ ਸਾਹ ਕਹਿ ਰਹੇ ਹੋ ਸਹੀ ਕਰੋ ਉਸ ਤਰ੍ਹਾਂ ਸਹੀ ਕਰੋ ਕਰੇੜੀ ਤੇ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਦਾ ਹਿਸਾਬ ਲਾ ਲਿਦਾ ਪਰਚਾ ਕਰ ਜੋ ਤੁਹਾਡੇ ਹਾਂ ਜਿਆ ਗੱਲ ਮੇਰੀ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਪੜਿਆ ਗਿਆ ਇੱਕ ਆ ਪਾਣ ਜੀ ਪਾ ਕੇ ਤੇ ਫੁੱਕਦੇ ਸੜਕ ਤੇ ਵੇਖ ਲੈ ਚਾਲ ਬਰਦਾਸ਼ਤ ਨਹੀਂ ਕਰਦਾ ਦੇਖਣਾ ਜੀ ਇਹਦੇ ਪੈਰੇ ਤੋਂ ਬਾਅਦ ਤੁਹਾਨੂੰ ਇਹ ਨਾ ਕਹਦੇ ਵੀ ਇਥੋਂ ਦੇ ਨਾ ਜਿੱਥੋਂ ਨੂੰ ਆ ਰੇਡਰਨ ਭਾਤੇ ਭਜਾਤਾ ਮੈਂ ਨਹੀਂ ਕਹਿੰਦਾ ਵੀ ਤੈਨੂੰ ਭਜਾਈ ਗੀ ਸੀ ਤੁਸੀਂ ਆਪ ਤਾਂ ਸੁਧਾਰੋ ਜੇ ਕੋਈ ਕਹਿੰਦਾ ਸਾਨੂੰ ਦੱਸੋ ਕੋਈ ਨਹੀਂ ਕਹਿੰਦਾ ਤੁਹਾਨੂੰ ਕਿਸੇ ਨੇ ਕਿਹਾ ਕਿ ਭਜਣ ਵਾਸਤੇ ਫਿਰ ਤੁਸੀਂ ਆਪ ਆਪਣਾ ਉਹ ਸਿਸਟਮ ਬਣਾਉਣਾ ਆਪਦਾ ਸਫਾਈ ਨਹੀਂ ਤੁਸੀਂ ਆ ਦੇਖੋ ਸਫਾਈ ਨਹੀਂ ਕਰਦੇ ਸਫਾਈ ਰੱਖੋ ਨਾ ਹੈ ਕਿਹੜਾ ਸਿਸਟਮ ਗਲਤ ਹੈ ਹਾਂ ਜਿਹੜਾ ਤੁਹਾਡਾ ਸਿਸਟਮ ਗਲਤ ਹੈ ਜੋ ਸਾਫ਼ ਕਹਿ ਰਹੇ ਹੋ ਸਹੀ ਕਰੋ ਉਸ ਤਰ੍ਹਾਂ ਸਹੀ ਕਰੋ ਕਰੇੜੇ ਤੇ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀ ਆਦਾ ਹਿਸਾਬ ਲਾ ਲਿਦਾ ਪਰਚਾ ਕਰ ਜੋ ਤੁਹਾਡੇ ਹਾਂ ਜੇ ਗੱਲ ਮੇਰੀ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਪੜਿਆ ਗਿਆ ਇਕ ਆ ਪਾਣ ਜੀ ਪਾ ਕੇ ਫੁੱਕਦੇ ਸੜਕ ਤੇ ਵੇਖ ਲੈ ਚਾਹ ਗਰਦਾ ਫਿਰਦਾ ਦੇਖਦਾ ਜੀ ਇਹ ਸਭ ਤੁਹਾਨੂੰ ਇਹ ਨਾ ਕਹਦੇ ਵੀ ਇਥੋਂ ਤੱਕ ਜਿੱਥੋਂ ਤੁਹਾਨੂੰ ਆ ਰੇਡਰ ਪਾਸੇ ਭਜਾਤਾ ਮੈਂ ਨਹੀਂ ਕਹਿੰਦਾ ਵੀ ਜਦੋਂ ਭਜਾਈ ਗਏ ਸੀ ਤੁਸੀਂ ਆਪ ਤਾਂ ਸੁਧਾਰੋ ਜੇ ਕੋਈ ਕਹਿੰਦਾ ਸਾਨੂੰ ਦੱਸੋ ਕੋਈ ਨਹੀਂ ਕਹਿੰਦਾ ਤੁਹਾਨੂੰ ਕਿਸੇ ਨੇ ਕਿਹਾ ਕਿ ਭਜਣ ਵਾਸਤੇ ਫਿਰ ਤੁਸੀਂ ਆਪ ਆਪਣਾ ਉਹ ਸਿਸਟਮ ਬਣਾਉਣਾ ਆਪਦਾ ਸਫਾਈ ਨਹੀਂ ਤੁਸੀਂ ਆ ਦੇਖੋ ਸਫਾਈ ਨਹੀਂ ਕਰਦੇ ਸਫਾਈ ਰੱਖੋ ਨਾ ਹੈ ਕਿਹੜਾ ਸਿਸਟਮ ਗਲਤ ਹੈ ਹਾਂ ਜਿਹੜਾ ਤੁਹਾਡਾ ਸਿਸਟਮ ਗਲਤ ਹੈ ਜੋ ਸਾਲ ਕਹਿ ਰਹੇ ਹੋ ਸਹੀ ਕਰੋ ਉਸ ਤਰ੍ਹਾਂ ਸਹੀ ਕਰੋ ਕਰੇਡੇ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਦਾ ਹਿਸਾਬ ਲਾ ਲਿਤਾ ਪਰਚਾ ਕਰ ਜੋ ਤੁਹਾਡੇ ਹਾਂ ਜੇ ਗੱਲ ਮੇਰੀ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਪੜਿਆ ਗਿਆ ਇਕ ਤਾਂ ਪਾਣ ਜੀ ਪਾ ਕੇ ਫੁੱਕਦੇ ਸੜਕ ਤੇ ਵੇਖ ਲੈ ਚਾਹ ਗਰਦਾਸੀ ਕਰਦਾ ਤੇਰੇ ਇਸ ਤੋਂ ਬਾਅਦ ਤੁਹਾਨੂੰ ਇਹ ਨਾ ਕਹਿਦੇ ਵੀ ਇਥੋਂ ਤੱਕ ਜਿੱਥੇ ਤੁਹਾਨੂੰ ਆ ਰੇਡ ਕਰਨ ਭੱਜ ਕੇ ਭਜਾਤਾ ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਭਜਾਈ ਗਈ ਤੁਸੀਂ ਆਪ ਤਾਂ ਸੁਧਾਰੋ ਜੇ ਕੋਈ ਕਹਿੰਦਾ ਸਾਨੂੰ ਦੱਸੋ ਕੋਈ ਨਹੀਂ ਕਹਿੰਦਾ ਤੁਹਾਨੂੰ ਕਿਸੇ ਨੇ ਕਿਹਾ ਕਿ ਭੱਜਣ ਵਾਸਤੇ ਫਿਰ ਤੁਸੀਂ ਆਪ ਆਪਣਾ ਉਹ ਸਿਸਟਮ ਬਣਾਉਣਾ ਆਪ ਦਾ ਸਫਾਈ ਨਹੀਂ ਤੁਸੀਂ ਆ ਦੇਖੋ ਸਫਾਈ ਨਹੀਂ ਕਰਦੇ ਸਫਾਈ ਰੱਖੋ ਨਾ ਹੈ ਕਿਹੜਾ ਸਿਸਟਮ ਗਲਤ ਹੈ ਹਾਂ ਜਿਹੜਾ ਤੁਹਾਡਾ ਸਿਸਟਮ ਗਲਤ ਹੈ ਜੋ ਸਾਫ਼ ਕਹਿ ਰਹੇ ਹੋ ਸਹੀ ਕਰੋ ਉਸ ਤਰ੍ਹਾਂ ਸਹੀ ਕਰੋ thank okay. you